ਕਿੱਥੋਂ ਦੀ ਗੱਲ ਆ?
ਹਾਂ, ਆਪਾਂ
ਪਾਕਿਸਤਾਨ ਚੋਂ ਜਦੋਂ ਬਾਰਡਰ ਤੋਂ ਲਿਆਏ ਨੇ ਮੇਰੇ ਬਾਪੂ ਨੂੰ।
ਹਾਂ, ਬਾਰਡਰ ਤੋਂ ਜਦੋਂ ਵਾਪਸ ਲਿਆਏ ਆ।
ਮਲੇਰ ਮਲੇਰਕੋਟਲੇ ਤੋਂ ਗੱਡੀ ਚੱਲੀ ਸੀ ਨਾ, ਕਾਰੀ ਨੂੰ ਜਾਂਦੀ ਸੀ।
ਹੂੰ ਹੂੰ
ਉੱਥੋਂ ਫਿਰ ਉਹ ਲੈ ਕੇ ਪਿੰਡ ਆਇਆ।
ਹੂੰ ਹੂੰ
ਪਿੰਡ ਆ ਕੇ ਪਿੰਡ ਵਾਲਿਆਂ ਨੇ ਫਿਰ ਡਰਦੇ ਨੇ ਇਹਨਾਂ ਦੱਸਿਆ ਵੀ ਮੇਥੋਂ ਪੈਸੇ ਖੋਹ ਲਏ ਤੇ ਰਾਹ 'ਚ ਵੀ ਇਹ ਮਾਰ ਨਾ ਦੇਣ।
ਹੂੰ ਹੂੰ
ਫੇਰ ਇਕੱਠ ਕਰਕੇ ਲੋਕਾਂ ਨੇ, ਜਾਣੀ ਲੰਬਰਦਾਰ ਉਦੋਂ ਇਹਦਾ ਪਿਆਰੇ ਦਾ ਚਾਚਾ ਸੀ।
ਹੂੰ ਹੂੰ
ਇਹ ਪਹਿਲੇ ਵਿਆਹ ਦਾ ਹੈ, ਪਿਆਰਾ, ਉਹ ਦੂਜੇ ਵਿਆਹ ਦੇ ਨੇ ਘੁੰਮਣ ਹੋਰੀ।
ਹੂੰ ਹੂੰ
ਉਹ ਉਹਦੀ ਉਸ ਟਾਈਮ ਦੇ ਆਕੂ ਪਿੰਡ ਦਾ।
ਠੀਕ ਹੈ।
ਲੰਬਰਦਾਰ, ਉਹਨੇ ਇਕੱਠ ਕਰ ਲਿਆ।
ਹੂੰ
ਫੇਰ ਕਿਹਾ ਮੇਰੇ ਬਾਪੂ ਨੂੰ ਵੀ ਪਿਆਰਿਆ, ਇੱਥੋਂ ਕੋਈ ਪੈਸੇ ਖੋਹ ਕੇ ਲਿਆਇਆ?
ਹੂੰ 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 ਹੂੰ
ਮੇਰੇ ਬਾਪੂ ਕਹਿੰਦਾ ਨਾ। ਕਹਿੰਦੇ ਡਰਨਾ, ਡਰਨਾ, ਪਤਾ ਹੈ। ਕਹਿੰਦਾ ਜੀ ਫਿਰ ਮੈਨੂੰ ਮਾਰ ਦੇਣਗੇ।
ਹੂੰ
ਕਹਿੰਦਾ ਮਾਰ ਕਿਵੇਂ ਦੇਣਗੇ?
ਹੂੰ
ਫਿਰ ਲੋਕਾਂ ਨੇ ਉਹ ਬੁਲਾਏ, ਫਿਰ ਉਹ ਆਏ ਨਹੀਂ। ਫਿਰ ਬੁੜੀ ਆਈ, ਪਿਆਰੇ ਦੀ ਮਾਂ, ਘੁੰਮਣ ਹੋਰਾਂ ਦੀ, ਉਹਨਾਂ ਦੀ ਮਾਂ।
ਅੱਛਾ। ਹੂੰ। ਹੂੰ।
ਉਹਨੇ ਆ ਕੇ ਫਿਰ ਕਹਿੰਦੀ ਪੁੱਤ,
ਡਬਲ।
ਕਹਿੰਦੀ ਪੁੱਤ ਮੇਰੀ ਗੱਲ ਸੁਣ, ਪੁੱਤ ਮੇਰੇ ਨੇ ਪੈਸੇ ਖੋਏ,
ਹੂੰ। ਹੂੰ
ਮੇਰਾ ਹੋ ਗਿਆ ਨੁਕਸਾਨ, ਮੇਰੀ ਅਫਸਰ ਝੋਟੀ ਮਰ ਗਈ ਉਹਨੇ ਪੈਸਿਆਂ ਦੀ।
ਹੂੰ ਹੂੰ
ਆਹ ਲੈ, ਕਹਿੰਦੀ ਤੈਨੂੰ ਦੋ ਸੌ ਰੁਪਈਆ ਤਾਂ ਮੈਂ ਦਿੰਨੀ ਆ, ਬਾਕੀ ਤੈਨੂੰ ਮੈਂ ਫੇਰ ਦਿਉ।
ਹੂੰ
ਕਹਿੰਦਾ ਖੋਹੇ ਤਾਂ ਤਿੰਨ ਜਣਿਆਂ ਨੇ, ਮੈਂ ਨਹੀਂ ਤੇਥੋਂ ਲੈਂਦਾ, ਮੈਂ ਨਹੀਂ ਲੈਂਦਾ, ਜਿਹੜਾ ਮੇਰਾ ਹੋ ਗਿਆ ਠੀਕ ਹੈ, ਮੇਰੇ ਤਾਂ ਖੋਹੀ ਨਹੀਂ।
ਹੂੰ
ਕਹਿੰਦਾ ਭਾਈ ਉਹ ਮੁੱਕਰਨ ਲੱਗਿਆ, ਲੋਕ ਕਹਿੰਦੇ ਨਾ ਵੀ ਮੁੱਕਰਨਾ, ਹੁਣ ਤਾਂ ਖੋਹੇ ਤਾਂ ਹੈਗੇ ਨੇ, ਪਤਾ ਹੀ ਹੈ।
ਹੂੰ ਹੂੰ ਹੂੰ
ਰੱਬ ਕਹਿੰਦਾ ਫਿਰ ਮੈਥੋਂ ਤਾਂ ਕਿਹਾ ਨਹੀਂ ਜਾਂਦਾ, ਮੇਰੇ ਤੇ ਇਹ ਫੇਰ ਹੁਣ ਤਾਂ ਪੈਸੇ ਹੀ ਗਏ ਨੇ, ਫਿਰ ਮੇਰੀ ਜਾਨ ਵੀ ਜਾਊਗੀ ਇਸ ਰੋਗ 'ਚ।
ਹੂੰ ਹੂੰ
ਫਿਰ ਲੋਕਾਂ ਨੇ ਜ਼ਿੰਮੇਵਾਰੀ ਲੈ ਕੇ ਕਿਹਾ ਵੀ ਤੁਹਾਨੂੰ ਜਿਹੜਾ ਤੁਹਾਡਾ ਘਰ ਹੈ ਨਾ, ਇਹ ਪਿਆਰਾ ਬੋਲੀ ਦੇਊਗਾ ਇਹ ਘਰ ਦੀ।
ਹੂੰ ਹੂੰ
ਤੇ ਉਹ ਬੋਲੀ ਨਹੀਂ ਪਿਆਰੇ ਨੂੰ ਦੇਣ ਦਿੰਦੇ ਸੀ। ਫਿਰ ਅਰਜਨ ਮਾਨ ਨੇ ਹਿੰਮਤ ਕਰੀ।
ਪਿਆਰੇ ਨੇ ਕਿਹੜੇ ਨੇ ਬੋਲੀ ਦੇਣੀ?
ਪਿਆਰਾ ਲੰਬਰਦਾਰ।
ਅੱਛਾ।
ਹਾਂ, ਫਿਰ ਅਰਜਨ ਕੋਲੇ ਆਉਂਦਾ ਹੁੰਦਾ ਉਹ ਤਹਿਸੀਲਦਾਰ।
ਹੂੰ
ਉਹ ਜਿਹਦੇ ਆਏ ਵੀ ਭਾਈ ਕਿੰਨੇ ਜਣੇ ਰਹਿੰਦੇ ਨੇ ਮੁਸਲਮਾਨਾਂ ਦੇ ਇੱਥੇ, ਉਹਨਾਂ ਦੇ ਘਰ ਕਿਹੜੇ ਨੇ, ਬੋਲੀ ਹੋਣੀ ਹੈ।
ਹੂੰ ਹੂੰ
ਉਹ ਫਿਰ ਤਹਿਸੀਲਦਾਰ ਕਹਿੰਦਾ ਚੰਗਾ ਮੈਂ ਐਂ ਕਹੂੰ ਵੀ ਸਰਕਾਰੀ ਬੋਲੀ ਇੰਨੀ, ਦੂਜੀ ਵਾਰੀ ਬੋਲੂੰ ਜਦੋਂ ਮੈਂ, ਉਦੋਂ ਤੁਸੀਂ ਪਿਆਰੇ ਦਾ ਨਾਂ ਲੈ ਲਿਓ,
ਹੂੰ ਹੂੰ
ਮੈਂ ਨਾਂ ਛੱਡ ਦੂੰ।
ਹੂੰ
ਤੀਜੀ ਬੋਲੀ ਜਿਹੜੀ ਹੋਊਗੀ, ਜਦੋਂ ਉਹ ਬੋਲਣਗੇ ਵੀ ਤੁਸੀਂ ਤਾਂ ਬੋਲੀ ਨਹੀਂ, ਮੈਂ ਤੋੜਤੀ।
ਹੂੰ
ਜਦੋਂ ਉਹਨੇ ਕਿਹਾ ਵੀ ਸਵਾ ਰੁਪਈਆ ਬੋਲੀ ਪਹਿਲੀ ਇਹਨਾਂ ਘਰਾਂ ਦੀ, ਬੋਲੋ ਵੀ ਕੋਈ ਹੋਰ ਦਿੰਦਾ ਹੈ?
ਹੂੰ ਹੂੰ। ਹੂੰ ਹੂੰ
ਤੇ ਮੇਰੇ ਬਾਪੂ ਕਹਿੰਦਾ ਹਾਂ ਜੀ, ਕਹਿੰਦਾ ਅਸੀਂ ਦੋ ਰੁਪਈਏ ਲਾਉਂਦੇ ਆ।
ਹੂੰ
ਕਹਿੰਦਾ ਵੱਧ ਵੀ ਲਾ ਸਕਦੇ, ਕਹਿੰਦਾ ਜੀ ਪੈਸੇ ਤਾਂ ਹੈ ਨਹੀਂ, ਤਿੰਨ ਲਾ ਦਿਆਂਗੇ।
ਹੂੰ। ਹੂੰ।
ਤਿੰਨ ਬੋਲ ਹੋਏ, ਉਹਨੇ ਉਹਦੀ ਚਾੜਤਾ ਨੌ।
ਹੂੰ।
ਜਦੋਂ ਨੌ ਚਾੜਿਆ, ਖੜਾ ਹੋਣ ਲੱਗਿਆ ਤਹਿਸੀਲਦਾਰ, ਲੰਬਰਦਾਰ ਪਿਆਰਾ ਕਹਿੰਦਾ ਮੈਂ ਬੋਲੀ ਤਾਂ ਮੈਂ ਦੇਊਂਗਾ ਜੇ ਤੀਜੀ ਵਾਰੀ।
ਅੱਛਾ। ਹਾਂ।
ਕਹਿੰਦਾ ਤਿੰਨ ਵਾਰੀ ਤਾਂ ਬੋਲ ਗਿਆ, ਉਹਨਾਂ ਦਾ ਤੂੰ ਬੋਲਿਆ ਨਹੀਂ ਯਾਰ, ਮੈਂ ਤਾਂ ਚਾੜਤੀ, ਇਹ ਤਾਂ ਇਹਨਾਂ ਦਾ ਹੋ ਗਿਆ ਘਰ।
ਹੂੰ। ਹੂੰ। ਅੱਛਾ। ਹਾਂ।
ਫੇਰ ਘਰੇ ਵਾੜੇ, ਆਪਦੇ ਘਰੇ ਫੇਰ ਵਾੜੇ ਵੀ ਹੁਣ ਘਰ ਤੁਹਾਡਾ ਹੈ।
ਅੱਛਾ। ਹਾਂ।
ਐਸ ਰੋਡੇ ਤਿੰਨ ਰੁਪਈਆਂ ਦੀ ਬੋਲੀ ਚ ਦੁਬਾਰੇ ਘਰ ਲਏ ਗਏ ਹੈਂ।
ਕਿਆ ਬਾਤ। ਹੂੰ।
ਫੇਰ ਕਹਿਣ ਲੱਗੇ ਵੀ ਹੁਣ ਕੀ ਬਣੇ, ਘਰ ਤਾਂ ਅਸੀਂ ਖੋਹਾਂਗੇ।
ਹੂੰ।
ਫੇਰ ਇਕੱਠ ਹੋਇਆ ਪਿੰਡ ਦਾ ਵੀ ਖੋਹੋਗੇ ਕਿਵੇਂ ਐ, ਫਿਰ ਤੁਸੀਂ ਮਾਰੋਗੇ ਜੇ ਫਿਰ ਅਸੀਂ ਤੁਹਾਨੂੰ ਮਾਰਾਂਗੇ।
ਹੂੰ। ਹੂੰ।
ਫੇਰ ਇਹ ਬੁੜੇ ਆਪਣੇ ਵਿਹੜੇ ਵਾਲੇ ਵਿੱਚ ਸੋਹੀ ਆ ਗਏ, ਇਹ ਇਕੱਠੇ ਹੋ ਕੇ ਕਹਿੰਦੇ ਆਪਾਂ ਇਹਨਾਂ ਨੂੰ ਹੀ ਮਾਰੋ ਪਹਿਲਾਂ, ਜਿਹੜੇ ਇਹਨਾਂ ਦੇ ਮਗਰ ਪਏ ਹੋਏ ਨੇ।
ਹੂੰ। ਅੱਛਾ।
ਸਾਰਾ ਵਿਹੜਾ ਹੋ ਗਿਆ।
ਹਾਂ।
ਫੇਰ ਇਹ ਮਗਰੋਂ ਤੋੜੀ ਵੀ ਇਹ ਆਪਣੇ ਤਾਂ ਵਿਹੜੇ ਵਾਲੇ ਮਾਰ ਦੇਣਗੇ ਆਪਾਂ ਨੂੰ।
ਅੱਛਾ। ਸੋਹੀਆਂ ਦਾ ਉਦੋਂ ਸੰਤੋਖ ਸੀ ਜਾਂ ਪਿਆਰੇ ਮੁਖਤਿਆਰੇ ਹੋਰੀ?
ਮੁਖਤਿਆਰਾ ਸੀ।
ਮੁਖਤਿਆਰਾ।
ਹਾਂ ਹਾਂ।
ਹੂੰ।
ਤੇ ਉਹ ਜਿਹੜਾ ਦੂਜਾ ਸੀ ਪਚੱਤਰ, ਉਹ ਕਹਿੰਦਾ ਮੇਰਾ ਤਾਂ ਕੁਛ ਹੈ ਹੀ ਨਹੀਂ।
ਹੂੰ।
ਓਏ ਪਿਆਰੇ ਕਹਿੰਦਾ ਕਹਿੰਦਾ ਮੈਂ ਵੱਢੂ ਲੰਬਰਦਾਰ ਦਾ, ਇਹਦਾ ਕਹਿੰਦਾ ਮੈਂ ਵੱਢੂ, ਕਹਿੰਦਾ ਘਰ ਮੇਰਾ ਨਾਲ, ਇਹ ਕਿਵੇਂ ਮਾਰੂ ਉਹਨਾਂ ਨੂੰ।
ਹੂੰ। ਹੂੰ। ਅੱਛਾ। ਹਾਂ।
ਫੇਰ ਡਰਿਆ ਉਹ ਵੀ ਤਾਂ ਗੋਲੀ ਦਿੰਦਾ।
ਅੱਛਾ, ਇੱਕ ਜਿਹੜੇ ਤੁਹਾਡੇ ਨਾਲ ਉਹ ਹੈਗੇ ਆਪਣੇ ਨੱਥੂ ਕੇ, ਉਹ ਵੀ ਤੁਹਾਡੇ ਸਕਿਆਂ ਚੋਂ ਸੀ?
ਹਾਂ ਹਾਂ, ਸਕੇ ਮੇਰੇ ਬਾਪੂ ਦੇ ਉਹ ਚਾਚੇ ਦਾ ਜਾਂਦੇ ਸੀ।
ਅੱਛਾ, ਉਹਨਾਂ ਦੇ ਪਰਿਵਾਰ ਦਾ ਕੀ ਕੁਛ ਸੀਗਾ?
ਉਹਨਾਂ ਦੇ ਪਰਿਵਾਰ ਦੇ ਚਾਰ ਤੇ ਇੱਕ ਪਹਿਲਾ ਦਾ ਕਾਕਾ ਦੀ, ਦੂਜਾ ਜਿਉਣਾ ਦੀ, ਤੀਜਾ ਨੱਥੂ।
ਚਾਰ ਕਿਹੜੇ ਕਿਹੜੇ? ਹਾਂ। ਹਾਂ। ਨੱਥੂ ਸੀ।
ਹਾਂ, ਇੱਕ ਇੱਕ ਵਜ਼ੀਰ ਸੀ।
ਅੱਛਾ, ਇਹਨਾਂ ਤੇ ਤਾਂ ਨਹੀਂ ਹਮਲਾ ਹੋਇਆ ਕੋਈ? ਵਜ਼ੀਰ।
ਹਾਂ, ਉਹ ਤਿੰਨ ਚਾਰ ਤੇ
ਚਾਰ ਥੇ, ਉਹਨਾਂ ਤੇ ਤਾਂ ਨਹੀਂ ਹਮਲਾ ਹੋਇਆ ਕੋਈ?
ਉਹਨਾਂ ਦੇ ਹਮਲਾ ਉਹਨਾਂ ਦੀ ਬਹਿਸ 'ਚ ਹੀ ਮਾਰੇ ਗਏ, ਲੜਾਈ ਉਹਨਾਂ ਦੀ ਸੀ ਦੰਦੀ ਵਾਲਾ ਨਾਲ।
ਅੱਛਾ।
ਹਾਂ, ਉਹਨਾਂ ਦਾ ਹਮਲਾ ਹੋਇਆ।
ਹਾਂ।
ਉਹਨਾਂ ਦਾ ਸਹੁਰਾ ਰਹਿੰਦਾ ਹੁੰਦਾ ਸੁਨਾਮ।
ਉਹ ਬਚ ਰਹੇ ਚਾਰਾਂ ਚਾਰਾਂ ਚੋਂ ਕੋਈ ਮਾਰਿਆ ਤਾਂ ਨਹੀਂ ਗਿਆ?
ਹਾਂ ਨਾ, ਉਹ ਸੁਨਾਮ ਉਹਨਾਂ ਦਾ ਸਹੁਰਾ ਰਹਿੰਦਾ ਹੁੰਦਾ ਸੀ।
ਹੂੰ। ਅੱਛਾ।
ਇਹ ਤਾਂ ਉਰੋਂ ਸਹੁਰੇ ਵਾਲੇ ਘਰ ਚ ਜਾ ਵੜੇ ਸੁਨਾਮ ਸ਼ਹਿਰ 'ਚ, ਫਿਰ ਬਚ ਰਹੇ।
ਹੂੰ। ਅੱਛਾ।
ਉਹਨਾਂ ਚੋਂ ਮਾਰਿਆ ਕੋਈ ਨਹੀਂ ਗਿਆ, ਉਹ ਫਿਰ ਬੁੜੇ ਹੋ ਕੇ ਮਰੇ ਨੇ ਉਹਦਾ ਉੱਥੋਂ।
ਉੱਥੇ ਮਰੇ ਨੇ ਉਧਰ।
ਹੂੰ।
ਉਹਨਾਂ ਦਾ ਪਰਿਵਾਰ ਪਾਕਿਸਤਾਨ ਨੂੰ ਕੁਛ ਬੁੜੀਆਂ ਬਾਗੀਆਂ ਦੀਆਂ, ਕਾਕੇ ਦੇ ਘਰ ਵਾਲੀ ਬਾਗੀ ਸੀ ਤੇ ਇੱਕ ਉਹ ਵਜ਼ੀਰ ਦੇ ਘਰ ਵਾਲੀ ਮਾਰੀ ਗਈ ਸੀ ਹੱਲਿਆਂ 'ਚ।
ਠੀਕ ਹੈ। ਹੂੰ। ਹੂੰ। ਅੱਛਾ।
ਹਾਂ, ਚਲੋ ਸੁਨਾਮ ਹੁਣ ਵੀ ਸੁਨਾਮ ਹੀ ਨੇ।
ਹੂੰ। ਅੱਛਾ।
ਉਹ ਪਰਿਵਾਰ ਕਸ਼ਟ ਦਾ ਸਾਰੇ ਸਾਡੇ ਪਰਿਵਾਰ ਤੇ ਵੱਧ ਆਇਆ, ਸਾਡੇ ਪਰਿਵਾਰ ਤੇ।
ਹੂੰ। ਅੱਛਾ, ਤੁਹਾਡੀ ਮਤਲਬ ਇੱਥੇ ਇੱਥੇ ਕਹਿੰਦੇ ਹੁੰਦੇ ਇੱਕ ਆਹ ਗਲੀ ਹੈ ਜਿਹੜੀ, ਇਹਨੂੰ ਮੁਸਲਮ ਮੰਡੀ ਕਹਿੰਦੇ ਸੀਗੇ, ਉਹਨਾਂ ਚੋਂ ਹੋਰ ਵੀ ਕੋਈ ਬੰਦੇ ਮਾਰੇ ਜਿਹੜੇ ਤੇਰੇ ਧਿਆਨ ਚ ਹੋਵੇ?
ਹਾਂ ਹਾਂ, ਉਹਨਾਂ ਦੇ ਦੋ ਤਾਂ ਲਲਾਰੀ ਸੀ, ਲਲਾਰੀਆਂ ਦੇ ਮਾਰੇ ਗਏ।
ਅੱਛਾ। ਅੱਛਾ।
ਚਾਰ ਉਹਦੇ ਉਹਨਾਂ ਦਾ ਜੋਗੀ, ਜੋਗੀਆਂ ਦੇ ਤੇ ਚਾਰ ਚਾਰੇ ਬਹੂਆਂ।
ਅੱਛਾ, ਜਿਹੜੇ ਜੋਗੀ ਸੀ ਇਹ ਵੀ ਮੁਸਲਮਾਨ ਸੀ?
ਹਾਂ, ਉਹ ਚਾਰੇ ਉਧਰ ਪਾਕਿਸਤਾਨ ਨੂੰ ਤੁਰ ਗਏ।
ਅੱਛਾ।
ਉਹਨਾਂ ਕੋਲ ਤੋੜੇ ਦੀ ਰਾਫਲ ਸੀ ਉਸ ਮੌਕੇ।
ਹੂੰ।
ਇੱਕ ਜੋ ਉਹ ਪਾ ਕੇ ਨਾ ਬਰੂਦ ਪੇਚ ਲਾਉਣ ਲੱਗਿਆ ਬੋਤਲ ਦਾ, ਉਹ ਭੈਣ ਦਾ ਬੋਤਲ ਤੇ ਰੱਖ ਦੇਣਾ, ਉਹੀ ਚੱਲ ਗਈ।
ਹੂੰ। ਹੂੰ। ਅੱਛਾ।
ਉਹ ਚੱਲ ਗਈ, ਫੁੱਟ ਕੇ ਬੋਤਲ ਉਹਦੇ ਅੰਦਰ ਹੀ ਵੜ ਗਈ।
ਓਏ ਹੋਏ।
ਇੱਕ ਤਾਂ ਉਹ ਐ ਮਾਰਿਆ ਗਿਆ, ਦੂਜੇ ਫਿਰ ਆਹੀ ਸ਼ੱਕ 'ਚ ਵੀ ਸਾਡੀਆਂ ਬਹੂਆਂ ਖੋਹਣਗੇ, ਉਹਦਾ ਫਿਰ ਪਾਕਿਸਤਾਨ ਨੂੰ ਵਗ ਗਿਆ ਸਾਰਾ।
ਓਕੇ। ਹਾਂ, ਸਣੇ ਵਾਂਗੂਆਂ।
ਹਾਂ, ਉਹ ਛੱਡ ਕੇ ਘਰ ਕਿਸੇ ਨੇ ਨਹੀਂ ਉਹ ਰੋਕੇ।
ਰਸਤੇ ਰੁਸਤੇ 'ਚ ਨਹੀਂ ਰੋਕੇ ਕਿਸੇ ਨੇ ਉਹ?
ਜਿਹੜਾ ਇੱਥੇ ਮਾਰਿਆ ਤੀ ਟਿੱਬੀ ਤੇ, ਸਾਂਝੀ ਟਿੱਬੀ ਤੇ ਲਲਾਰੀਆਂ ਦਾ ਪ੍ਰਾਹੁਣਾ ਸੀ ਮੈਨੂੰ ਲੱਗਦਾ ਉਹ।
ਟਿੱਬੀ ਤੇ ਉਹ ਲਲਾਰੀ ਸੀ, ਲਾਰੀਆਂ ਦਾ, ਲਾਰੀਆਂ ਦਾ ਸੀ ਉਹ।
ਉਹਦਾ ਨਾਂ ਕੀ ਸੀ?
ਉਹਦਾ ਨਾਮ ਸੀਗਾ
ਕਿਹੜੀ ਟਿੱਬੀ ਤੇ ਮਾਰਿਆ ਉਹ?
ਆ ਉੱਗੋ ਵਾਲੀ ਕਹਿੰਦੇ ਜਿਹੜੀ ਉਹ ਮਾਰਿਆ ਸੀ।
ਆ ਉਹ ਵਾਲੀ ਲਾਲਾ ਸਾਂਝੀ ਟਿੱਬੀ।
ਇੱਕ ਤਾਂ ਰਘਬੀਰ ਸੀ,
ਅਹ ਮੌਜ ਮੋਜੂਆਣ ਵਾਲੇ ਰਾਹ ਤੇ?
ਹਾਂ ਹਾਂ ਹਾਂ, ਇਹ ਟਿੱਬੀ ਆ ਗੰਡੂ ਕੋਠੀ ਆ ਜਿੱਥੇ ਉੱਥੋਂ ਆਏ
ਇੱਕ ਤਾਂ
ਹਾਂ ਹਾਂ
ਜਾਂਦੇ
ਇੱਕ ਤਾਂ ਰਘਬੀਰ ਲੰਬਰਦਾਰ ਸੀ, ਇੱਕ ਉਹ ਸੀ ਆਹ ਜਿਹੜੇ ਬਰੇਤੀ ਵਾਲੇ ਨੇ ਉਹਨਾਂ ਦਾ ਬੁੜਾ ਕੀਤੀ
ਹਾਂ ਹਾਂ।
ਗੁਰਦਿੱਤ।
ਗੁਰਦਿੱਤ।
ਹੂੰ
ਚਾਰ ਸੀ
ਇਹ ਇਹਨਾਂ ਨੇ ਮੱਛੀ ਵੀ ਆਪਾਂ ਉਹਨੂੰ ਮਾਰੀਏ ਯਾਰ, ਉਹਦੇ ਘਰ ਵਾਲੀ ਨੂੰ ਖੋਹਾਂਗੇ।
ਹੂੰ।
ਉਹਦੀ ਕੀਚਰ ਮੋੜ ਨਾਲ ਸੀਰੀ ਸੀ।
ਅੱਛਾ ਅੱਛਾ।
ਉਹ ਆ ਕੇ ਕਹਿੰਦੇ ਚੱਲ ਤੈਨੂੰ ਦੱਸ ਕੇ ਛੱਡ ਕੇ ਆਈਏ ਓਏ।
ਹਾਂ
ਉਹ ਕੀਚਰ ਕਹਿੰਦਾ ਤੁਸੀਂ ਮਾਰੋਗੇ ਯਾਰ।
ਹਾਂ
ਕਹਿੰਦਾ ਯਾਰ ਜ਼ਿੰਮੇਵਾਰੀ ਹੈ ਸਾਡੀ, ਅਸੀਂ ਕੀ ਪਿੰਡ ਦਾ ਨਹੀਂ, ਸਾਡਾ
ਹਾਂ
ਜਾਂ ਕੁਰਸੀ ਪੈ ਗਈ ਥੱਲੇ
ਦੋਸਤ ਨਹੀਂ
ਹਾਂ, ਕੋਈ ਗੱਲ ਨਹੀਂ।
ਹੈਨਾ।
ਹੂੰ ਹੂੰ, ਕੋਈ ਨੀ, ਕੋਈ ਨੀ।
ਤੇ ਸਾਡਾ ਕੀ।
ਬੋਲ ਦਿਓ ਗੀਤਾ ਦੇ ਤੇ ਲੈ ਚੱਲ ਸਿੱਧੀ ਹੋ ਗਈ ਇਹ ਬਹਿੰਦੀ ਨਹੀਂ, ਭਾਰ ਉਹਨਾਂ ਨੂੰ ਆਈ ਜਾਂਦਾ ਫੇਰ ਬੈਠੂ ਏ ਕਿਤੇ ਸੱਟ ਮਰਵਾ ਦੇ ਤਾਂ ਬੰਦਾ ਹੌਲਾ ਸੀ।
ਹੂੰ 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 ਹੂੰ, ਚਲੋ।
ਉਹ ਉਹਨੂੰ ਲੈ ਕੇ ਤੁਰ ਪਏ ਵੀ ਚੱਲ ਯਾਰ।
ਹੂੰ
ਉਹ ਹੁਸ਼ਿਆਰ ਬੰਦਾ ਨਹੀਂ ਹੁੰਦਾ, ਮੂਹਰੇ ਨਹੀਂ ਲੱਗਿਆ ਉਹਨਾਂ ਦੇ, ਮਗਰ ਤੁਰਿਆ ਗਿਆ, ਤੁਰਿਆ
ਹੂੰ ਹੂੰ
ਐਂ ਕਹਿੰਦਾ ਰਿਹਾ ਵੀ
ਗਿਆ। ਜਦੋਂ ਉਹ ਟਿੱਬੀ ਤੇ ਵਗ ਗਏ ਨਾ, ਉਹ ਗੋਈ ਟਿੱਬੀ ਤੇ, ਉੱਥੇ ਫਿਰ ਇਹ ਜਿਹੜਾ ਬਾਦੀ ਰਘਵੀਰ ਲੰਬੜਦਾਰ, ਇਹਦੇ ਕੋਲ ਕਿਰਪਾਨ,
ਹੂੰ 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 ਹੂੰ। ਅੱਛਾ।
ਇਹ ਬਾਥਰੂਮ ਕਰਨ ਬਹਿ ਗਿਆ,
ਹੂੰ
ਉਹ ਗਾਹਾਂ ਲੰਘ ਗਿਆ।
ਹੂੰ
ਤੇ ਜਦੋਂ ਦਸ ਕਦਮ ਗਏ, ਮਗਰੋਂ ਕਿਰਪਾਨ ਮਾਰੀ।
ਹੂੰ। ਅੱਛਾ।
ਹਾਂ, ਜਦੋਂ ਕਿਰਪਾਨ ਮਾਰੀ ਗੁਰਦਿੱਤ ਨੇ ਉਹਦੇ ਪੈਰ ਫੜ ਕੇ ਖਿੱਚ ਲਏ, ਉੱਥੇ ਉਹ ਵਰਤਾ
ਹਾਂ।
ਨਾਲੇ ਨਾਲੇ ਕਹਿੰਦੇ ਤੇ ਉਹ ਵੀ ਉਹਨੇ ਬਹੁਤ ਹਾੜੇ ਕੱਢੇ ਵੀ ਜਿਹੜਾ ਮੇਰੇ ਲਵੇ ਸਮਾਨ ਤੁਸੀਂ ਲੈ ਲਓ, ਮੈਨੂੰ ਕਿਉਂ ਮਾਰਦੇ ਹੋ ਯਾਰ,
ਦੱਸ ਕੇ ਦਾ ਕਿਹੜਾ ਲਿਜਾਣਾ ਸੀ। ਹਾੜੇ ਦਾ ਫਿਰ ਲੋ
ਹੂੰ
ਮੈਨੂੰ ਕਿਹੜਾ ਛੱਡ ਕੇ ਆਉਂਗੇ ਦੱਸ ਕੇ ਵੀ ਜਿਹੜਾ ਮੇਰੇ ਲਵੇ ਕੁਛ ਹੈ ਚਾਹੁੰਦਾ ਸੱਪਾ ਤੁਸੀਂ ਸਾਰਾ ਲੈ ਲਓ, ਮੈਨੂੰ ਕਿਉਂ ਮਾਰਦੇ ਹੋ?
ਹਾੜੇ ਦਾ ਨੇ ਬਹੁਤ ਕੱਢੇ ਵੀ ਮੈਨੂੰ ਮਾਰਨਾ
ਹੂੰ।
ਤਾਂ ਵੀ ਮਾਰ
ਉਦੋਂ ਘਰ ਵਾਲੀ ਨਾਲ ਸੀ ਉਹਦੇ?
ਨਾ, ਘਰੇ ਵੀ ਇਹਨੂੰ ਮਾਰ ਚੱਲੀਏ ਯਾਰ, ਮਗਰੋਂ
ਨਾ ਕੱਲੇ ਨੇ
ਅੱਛਾ।
ਠੀਕ ਹੈ ਆਪਣਾ, ਮਗਰੋਂ ਉਹਨੂੰ ਲਈ ਜਾਵਾਂਗੇ।
ਹੂੰ ਹੂੰ ਹੂੰ
ਜਦੋਂ ਮਾਰ ਕੇ ਦਾ ਪਤਾ ਲੱਗ ਗਿਆ ਵੀ ਉਹ ਮਾਰਤਾ, ਉਹਨੂੰ ਲਵੇ ਗੁਆਂਢੀ ਘਰਾਂ ਨੇ ਲੁਕੋ ਲਈ।
ਹੂੰ ਹੂੰ।
ਉਹ ਹੋਰ ਵੀ ਪਰਿਵਾਰ ਦੋ ਤਿੰਨ ਹੋਰ ਮੁੰਡੇ ਤੇ ਉਹਦੇ, ਬਸ ਉੱਥੋਂ ਉਸ ਟਾਈਮ ਹੀ ਮਾਨਸਾ ਨੂੰ ਭਾਗੇ ਉਹ ਰੋਕੇ, ਕੋਈ ਰਿਸ਼ਤੇਦਾਰ ਤੇ ਉਹਨਾਂ ਦੇ, ਉਹਨਾਂ ਨਾਲ ਪਰਿਵਾਰ ਮਾਨਸਾ ਨੂੰ ਜਾ ਕੇ ਉੱਦਾਂ ਪਾਕਿਸਤਾਨੀ ਟੱਪ ਉਹਦਾ ਫਿਰ ਇਹ ਮੁਸਲਮਾਨ।
ਅੱਛਾ। ਹੂੰ। ਹਾਂ। ਅੱਛਾ। ਅੱਛਾ, ਇਹ ਪਤਾ ਲੱਗਿਆ ਵੀ ਪਾਕਿਸਤਾਨ ਪਹੁੰਚ ਗਏ ਹੋ?
ਹਾਂ, ਉਹਨਾਂ ਦੀ ਇੱਕ ਭੈਣ ਸੀ, ਸੁਨਾਮ ਹੈ ਉਹ, ਉਹਰੇ ਬਾਬਾ ਕੁਤਬ ਸ਼ਾਹ ਹੈ।
ਅੱਛਾ। ਹੂੰ ਹੂੰ ਹੂੰ
ਹਾਂ, ਉਹ ਉਰੇ ਆਉਂਦੀ ਰਹੀ ਹੈ।
ਹੂੰ
ਉਹਨੇ ਦੱਸਿਆ ਫਿਰ ਵੀ ਸਾਡਾ ਪਰਿਵਾਰ ਭਾਈ ਸਾਰਾ ਇੱਥੋਂ ਪਹੁੰਚ ਗਿਆ, ਵੀ ਉਹ ਮੇਰਾ ਭਾਈ ਭਾਈ ਇਕੱਲਾ ਮਰ ਗਿਆ ਤੇ ਉਹ ਮਾਰਿਆ ਗਿਆ, ਇਹਦੇ ਤੋਂ ਮਰਿਆ ਉਹ ਇਸ ਤਰੀਕੇ ਦੀ।
ਹੂੰ ਹੂੰ
ਫਿਰ ਉਹ ਜੋਗੀਆਂ ਦੀ ਬੁੜੀ, ਉਹ ਬਾਬਾ ਕੁਤਬ ਸ਼ਾਹ ਆ, ਉਹਦੇ ਆਉਂਦੀ ਹੁੰਦੀ ਭਾਣਜੇ ਹੈਗੇ ਨੇ।
ਹੂੰ ਤੁਹਾਡੀ ਜਿਹੜੀ ਮਾਤਾ ਸੀਗੀ, ਇਹ ਕੈ ਭੈਣਾਂ ਸੀਗੀਆਂ?
ਉਹ ਹੈਗੀ ਦੀਆਂ ਚਾਰ ਭੈਣਾਂ ਸੀ ਸਾਰੀ।
ਬਾਕੀ ਦੀਆਂ ਕਿੱਥੇ ਕਿੱਥੇ ਸੀ?
ਬਾਕੀ ਦੀਆਂ ਜਿਹੜੀ ਉਹ ਤੋਂ ਛੋਟੀ ਸੀ, ਉਹ ਦਿਆਲਗੜ੍ਹ ਸੀ।
ਹਾਂ, ਦਿਆਲਗੜ੍ਹ।
ਹਾਂ, ਦਿਆਲਗੜ੍ਹ ਜੀ।
ਅੱਛਾ, ਉਹਨਾਂ ਪਰਿਵਾਰਾਂ ਦਾ ਕੀ ਬਣਿਆ, ਉਹਨਾਂ ਦੇ ਭੈਣ?
ਉਹ ਬਿਲਕੁਲ ਠੀਕ ਨੇ ਸਭ।
ਦਿਆਲਗੜ੍ਹ ਇੱਕ ਦਿਆਲਗੜ੍ਹ ਕਿੱਥੇ ਜੇ ਹੋਇਆ?
ਕਿ ਦਿਆਲਗੜ੍ਹ ਜੇ ਜੀ ਆ,
ਆ ਤੇ ਇਸ ਲਵੇ ਜੀ ਪਾਤੜਾਂ ਏਰੀਏ ਚ।
ਪਾਤੜਾਂ ਏਰੀਏ 'ਚ।
ਹਾਂ, ਘਰਾਟਾਂ ਕੋਲੇ ਹੈ।
ਘਰਾਟ ਨੇ, ਘਰਾਟਾਂ ਤੋਂ ਸੜਕ ਸਿੱਧੀ ਜਾਂਦੀ ਹੈ ਗੁੱਜਰਾਂ ਖਲਾਲ।
ਅੱਛਾ, ਉਹ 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 ਠੀਕ ਠਾਕ ਨੇ।
ਹਾਂ, ਉਹ ਠੀਕ ਠਾਕ ਹੈ।
ਤੇ ਦੂਜੀਆਂ ਦੋ ਭੈਣਾਂ ਹੋਰ?
ਜਿਹੜੀ ਦੂਜੀ ਸੀ ਉਹ ਹੈਗੀ ਸੀ ਸੁਨਾਮ।
ਹੂੰ ਸੁਨਾਮ।
ਹਾਂ, ਉਹਦੇ ਔਲਾਦ ਨਹੀਂ ਹੋਈ, ਉਹ ਮਰ ਲਿਆ ਸਾਰਾ ਟੱਬਰ ਆਪਦੀ ਮਾਂ ਨਾ, ਉਹਨਾਂ ਨੂੰ ਕੋਈ ਨਹੀਂ ਕੁਛ ਹੋਇਆ।
ਹੂੰ ਹੂੰ ਨਹੀਂ, ਮਤਲਬ ਹੱਲਿਆਂ ਵੇਲੇ ਤਾਂ ਨਹੀਂ ਉਹਦਾ ਕੁਛ ਹੋਇਆ? ਤੇ ਚੌਥੀ?
ਜਿਹੜੀ ਚੌਥੀ ਸੀ ਉਹ ਬੂਟਾ ਸੁਆਲਾ ਪਿੰਡ ਹੈ ਘੱਗੇ ਕੋਲੇ, ਉੱਥੇ ਵਿਆਹੀ ਸੀ।
ਹੂੰ ਹੂੰ ਅੱਛਾ। ਹਾਂ
ਉਹ ਇੱਕ ਮੁੰਡਾ ਦੀ, ਉਹ ਹੁਣ ਬੱਲਮਗੜ੍ਹ ਵਸਦੇ ਨੇ, ਬੱਲਮਗੜ੍ਹ ਪਿੰਡ ਲਿਆਇਆ ਕੰਮ ਕਰਨ।
ਹਾਂ, ਠੀਕ ਹੈ।
ਇਸ ਟਾਈਮ ਉਹ ਬੱਲਮਗੜ੍ਹ ਨੇ, ਉਹ ਪਰਿਵਾਰ ਵੀ ਠੀਕ ਹੈ, ਉਹਨੂੰ ਨਹੀਂ ਕੁਛ ਹੈ।
ਅੱਛਾ ਅੱਛਾ, ਬੱਲਮਗੜ੍ਹ ਕਿੱਥੇ ਜੋ ਹੋਇਆ ਇਹ?
ਬੱਲਮਗੜ੍ਹ ਵੀ ਦਿਆਲਗੜ੍ਹ ਦੇ ਲਵੀ ਹੈ, ਸਮਾਨੇ
ਸਮਾਣੇ ਕੋਲ ਹੀ ਆ ਗਿਆ ਜੀ।
ਅੱਛਾ, ਸਮਾਣੇ ਕੋਲੇ।
ਥੋੜਾ ਜਿਹਾ ਉਰੇ।
ਵਾਲੀ ਸੜਕ ਤੇ।
ਸਮਾਣੇ।
ਹਾਂ ਹਾਂ, ਹੈਗਾ ਜੀ ਸਾਡਾ ਵਰਤੋਂ ਦੇ ਬਾਅਦ
ਤੁਹਾਡਾ ਆਉਣ ਜਾਣ ਹੈ ਉਹਨਾਂ ਕੋਲ? ਅੱਛਾ
ਮਾਸੀਆਂ ਤਾਂ ਗੁਜ਼ਰਦੀਆਂ ਤਿੰਨੇ,
ਮਾਸੀਆਂ ਤਿੰਨੇ ਮਰਦੀਆਂ, ਬੁੜੀਆਂ ਹੋ ਕੇ
ਅੱਛਾ।
ਚਾਰੇ ਭੈਣਾਂ ਮਰਦੀਆਂ, ਮਤਲਬ ਬੇਬੇ ਹੋਣੀ।
ਚਾਰੇ। ਤੇ
ਇਹਨਾਂ ਦੇ ਨਾਂ ਕੀ ਸੀਗੇ ਤੁਹਾਡੀਆਂ ਮਾਸੀਆਂ ਦੇ?
ਜਿਹੜੀ ਮੇਰੀ ਮਾਂ ਸੀ ਉਹਦਾ ਨਾਂ ਦਾ ਮਜੀਦਨ, ਜਿਹੜੀ ਉਹ ਤੋਂ ਛੋਟੀ ਸੀ ਉਹ ਮੇਰਾ ਸੀ, ਮੇਰਾ।
ਮਜੀਦਨ। ਹੂੰ ਮੇਰਾ। ਅੱਛਾ,
ਜਿਹੜੀ ਉਦੋਂ ਤੀਜੀ ਸੀ, ਹਾਂ ਛੋਟੀ ਛੋ ਵੱਡੀ ਮੇਰੀ ਬੇਬੇ ਸੀ।
ਉਹ ਤੋਂ ਵੱਡੀ ਤੇਰੀ ਮੰਮੀ ਤੋਂ ਵੱਡੀ। ਅੱਛਾ।
ਹਾਂ, ਉਦੋਂ ਛੋਟੀ ਸੀ ਜਿਹੜੀ ਮੇਰਾ ਤੋਂ ਕਾਕੀ ਸੀ।
ਹਾਂ, ਕਾਕੀ।
ਜਿਹੜੀ ਜਮਾ ਛੋਟੀ ਸੀ ਉਹ ਨੇਕਾਂ ਸੀ।
ਹਾਂ, ਨੇਕਾਂ।
ਹਾਂ
ਅੱਛਾ, ਇੱਕ ਤੁਸੀਂ ਗੱਲ ਕਰ ਰਹੇ ਸੀਗੇ ਕਿ ਪਾਕਿਸਤਾਨ ਤੋਂ ਵੀ ਕੁਝ ਫੋਨ ਫਾਨ ਆਉਂਦੇ ਰਹਿੰਦੇ ਨੇ, ਉਹ ਕਿਹੜਾ ਪਰਿਵਾਰ ਆ?
ਹਾਂ, ਉਹ ਮੇਰੇ ਉਹ ਮੇਰਾ ਬਾਪੂ ਪੀਲਵਾਲ ਖੇੜੀ ਮਾਸੀ ਕੋਲੇ ਕੰਮ ਸਿੱਖ ਗਿਆ ਸੀ ਗਿਆ ਸੀ।
ਉਸ ਪਰਿਵਾਰ ਬਾਰੇ ਦੱਸ। ਹਾਂ ਹਾਂ
ਉਹ ਜਿਹੜਾ ਬੁੜਾ ਦੀ ਮਾਸੜ, ਉਹਨੇ ਕੰਮ ਸਿਖਾਇਆ ਸੀ ਤੇ ਉੱਥੇ ਹੀ ਖਰਾਸ ਖਰੂਸ ਹਲਟ ਸਮਾਰਨ ਉੱਥੇ ਲਾਏ ਉਹਨੇ ਖਾਸੇ ਸਾਲ, ਕੰਮ ਸਿੱਖ ਕੇ ਆਇਆ।
ਹਾਂ। ਅੱਛਾ। ਹਾਂ ਹਾਂ ਹਾਂ।
ਉਹਦੇ ਤੇ ਦੋ ਮੁੰਡੇ ਤੇ ਉਹ ਪਾਕਿਸਤਾਨ ਨੂੰ ਚਲੇ ਗਏ।
ਅੱਛਾ, ਠੀਕ ਹੈ।
ਉਹਨਾਂ ਦੇ ਫਿਰ ਪਹਿਲਾਂ ਸਾਨੂੰ ਕੋਈ ਪਤਾ ਨਹੀਂ ਲੱਗਿਆ, ਹੁਣ ਕੁਛ ਪੰਜ ਕੁ ਸਾਲ ਹੋ ਗਏ ਹੈ ਨਾ ਜੀ,
ਹਾਂ
ਹਾਂ, ਪੰਜ ਸਾਲ।
ਹਾਂ।
ਪੰਜ ਕੁ ਸਾਲਾਂ ਦਾ ਉਹਨਾਂ ਨੇ ਪਤਾ ਨਹੀਂ ਕਿਵੇਂ ਨੈਟਾਂ ਤੋਂ ਚੱਕੇ ਨੰਬਰ ਨੰਬਰ
ਹੂੰ
ਸਾਡੇ ਨਾਲ ਮੁਲਾਕਾਤ ਫੋਨ ਰਾਹੀਂ
ਆਹ ਜਿਹੜਾ
ਹੂੰ ਹੂੰ ਇੱਕ ਮਿੰਟ, ਹਾਂ।
ਹੋ ਗਈ। ਹੁਣ ਬੋਲ।
ਨਾਈ ਵਾਲੇ ਤੋਂ ਨੇ ਜਿਹੜਾ ਜਰਨੈਲ ਰੋਡੇ ਦਾ ਮੁੰਡਾ ਹੈਗਾ, ਉਹ ਇੱਥੇ ਨਾਈ ਵਾਲਾ ਪਿੰਡ ਹੈ ਪਾਕਿਸਤਾਨ, ਜਰਨੈਲ ਰੋਡਾ ਮਜਬੀਆਂ
ਹੂੰ। ਜਰਨੈਲ ਰੋਡਾ ਕੌਣ ਆ?
ਮਜਬੀ ਨੇ ਜੀ।
ਦਾ, ਉਹਦਾ ਸਾਡੂ ਦੀ ਸੀਰੀ ਉਹਦੇ ਨਾਲ ਉਹ ਸਰਪੰਚ ਹੈਗਾ ਨਾਈ ਵਾਲੇ ਦਾ, ਮੈਨੂੰ ਲੱਗਦਾ।
ਅੱਛਾ। ਹੂੰ ਹੂੰ
ਉਹ ਜਾਂਦਾ ਸੀ ਉਧਰ ਪਾਕਿਸਤਾਨ ਚ, ਉਹਨਾਂ ਦੇ ਕੋਈ ਹੋਊਗਾ ਬੰਦੇ।
ਹੂੰ
ਉਹ ਆਇਆ ਸੀ, ਜਾ ਕੇ ਉੱਥੇ ਗੱਲ ਹੋਈ ਸੀ ਉਹਦੀ ਉਸ ਬੁੜੇ ਦੀ, ਤਾਏ ਦੀ, ਸਾਡੇ ਚਾਚੇ ਦੀ, ਵੀ ਯਾਰ ਸਾਡੇ ਬੰਦੇ ਮੈਨੂੰ ਮਲਿਆ ਦਿਓ ਕਿਤੇ ਜੇ ਹੈਗੇ, ਜੇ ਹੈਗੇ ਮੈਨੂੰ ਫੋਨ ਫਾਨ ਨੰਬਰ ਉਹ ਲਿਆ ਸੀ ਉਹਨਾਂ ਤੋਂ।
ਹੂੰ ਹੂੰ ਹੂੰ। ਅੱਛਾ।
ਉਹਨੇ ਫਿਰ ਸਾਨੂੰ ਫੋਨ ਨੰਬਰ ਦਿੱਤਾ, ਅਸੀਂ ਫਿਰ ਉਹਨਾਂ ਨੂੰ ਲਾਇਆ।
ਹੂੰ
ਫਿਰ ਅਸੀਂ ਦੋ ਚਾਰ ਦਿਨ ਤੱਕ ਜੰਮ ਵਾਂਗੂ ਵੀਡੀਓ ਕਾਲ ਕਰਕੇ ਆਏ ਸਾਰਾ ਪਿੰਡ।
ਫਿਰ ਉਹਨਾਂ ਨੇ ਵੀਡੀਓ ਕਾਲ ਕਰੀ, ਸਾਰੇ ਜਵਾਕ ਉਹਨਾਂ ਨੇ ਦਿਖਾਏ।
ਹੂੰ ਹੂੰ ਹੂੰ।
ਹੁਣ ਵੀ ਫੋਨ ਫੋਨ ਆਉਂਦਾ ਰਹਿੰਦਾ, ਮੇਰੇ ਬੇਟੇ ਕੋਲੇ ਆਉਂਦਾ ਰਹਿੰਦਾ ਜੀ।
ਅੱਛਾ ਅੱਛਾ, ਠੀਕ ਹੈ।
ਫਿਰ ਉਹ ਟੱਬਰ ਸਾਡਾ ਫੋਨ ਰਾਹੀਂ ਤਾਂ ਹੋ ਗਿਆ ਸਿਆਣੂ।
ਹੂੰ।
ਹਜੇ ਰੂਹਾਂ ਊਂ ਦੇਖੀਆਂ ਨਹੀਂ, ਮੋਬਾਈਲ ਤੇ ਜ਼ਰੂਰ ਦੇਖ ਲਏ
ਉਹਨਾਂ ਚੋਂ ਨਹੀਂ ਆਇਆ ਕੋਈ ਕਦੇ, ਨਾ ਤੁਹਾਡੇ ਚੋਂ ਗਿਆ?
ਨਾ, ਸਾਨੂੰ ਤਾਂ ਟਾਈਮ ਹੀ ਨਹੀਂ ਮਿਲਿਆ।
ਅੱਛਾ
ਜਦੋਂ ਤਿਆਰੀ ਜੀ ਹੁੰਦੀ ਆਉਣ ਦੀ, ਉਦੋਂ ਕੋਈ ਨਾ ਕੋਈ ਹਲ ਚਲਾ ਹੋ ਜਾਂਦਾ ਜੀ,
ਉਦੋਂ ਕੋਈ ਰੌਲਾ ਪੈ ਜਾਂਦਾ, ਵੀਜ਼ਾ ਵੀਜ਼ਾ ਬੰਦ
ਅੱਛਾ।
ਜਦੋਂ ਕੋਈ ਤਿਆਰੀ ਹੁੰਦੀ ਹੈ।
ਹੋ ਜਾਂਦਾ।
ਦੋਨਾਂ ਸਰਕਾਰਾਂ ਦਾ।
ਹਾਂ, ਜਿਹੜਾ ਸਾਡਾ ਚਾਚਾ ਸੀਗਾ ਤੇ ਉਹਦੀ ਪੂਰੀ ਤਮੰਨਾ ਸੀ ਆਉਣ ਦੀ, ਉਹ ਬਸ ਵਿਚਾਰਾ ਆਉਣ ਦੇ ਉਸ 'ਚ ਹੀ ਬਸ ਇੰਨੇ ਉਹਦਾ ਇੰਤਕਾਲ ਹੋ ਗਿਆ।
ਹਾਂ ਹਾਂ। ਅੱਛਾ। ਚਾਚੇ ਦਾ ਨਾਂ ਕੀ ਸੀ?
ਉਮਰ ਵੀ ਬਹੁਤ ਹੋ ਗਈ,
ਬਾਬੂ ਖਾਨ।
ਬਾਬੂ ਖਾਨ।
ਹਾਂਜੀ, ਹਾਂ।
ਉਮਰ ਵੀ ਬਹੁਤ ਸੀ ਉਹਦੀ।
ਇਹ ਇਹ ਚਾਚਾ ਤਾਂ ਇੱਕ ਤਾਂ ਇੱਥੇ ਮਾਰ ਹੀ ਗਿਆ ਸੀਗਾ।
ਨਾ
ਨਹੀਂ ਜੀ, ਇਹ
ਇਹ ਤਾਂ ਮਾਸੀਆਂ
ਜੀ, ਮਾਸੀ ਦਾ ਪੁੱਤ,
ਉਹਦੀ ਮਾਸੀ ਦੇ ਪੁੱਤ ਤੇ
ਦਾ ਮੁੰਡਾ
ਅੱਛਾ, ਮਾਸੀ ਦੇ ਪੁੱਤ, ਠੀਕ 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 ਠੀਕ।
ਮਾਸੀ ਦੇ ਪੁੱਤ ਤੇ ਉਹ ਜਿਨ੍ਹਾਂ ਕੋਲ ਇਹ ਕੰਮ ਸਿੱਖਿਆ ਸੀ
ਪੀਲਵਾਲ ਖੇੜੀ।
ਅੱਛਾ, ਤੂੰ ਉਹਦੇ ਕੋਲੋਂ ਕੰਮ ਸਿੱਖਿਆ?
ਹਾਂ, ਉਹਦੇ ਕੋਲ ਕੰਮ ਸਿੱਖਿਆ ਸੀਗਾ, ਮਤਲਬ ਬਾਪੂ ਆਪਣਾ।
ਨਾ
ਅੱਛਾ,
ਪਿਆਰਾ,
ਹਾਂ,
ਪਿ- ਪਿ- ਪਿਆਰਾ ਖਾਨ।
ਉਹ ਉੱਥੇ ਹੀ ਰਿਹਾ ਜੀ, ਉੱਥੇ ਹੀ ਕੰਮ ਸਿੱਖਿਆ
ਉਰੇ ਵੀ ਉਹ ਲਿਆ।
ਕਿ ਕਿਹੜਾ ਪਿੰਡ ਦੱਸਿਆ, ਦੁਬਾਰੇ ਦੱਸਿਓ?
ਈਲਵਾਲ ਖੇੜੀ।
ਈਲਵਾੜ, ਇਹ ਸੰਗਰੂਰ ਜ਼ਿਲ੍ਹੇ 'ਚ ਹੈ?
ਹਾਂ, ਨਾਲ ਹੀ ਆ ਸੰਗਰੂਰ ਦੇ।
ਇਹ ਮਹਿਲਾ ਚੌਂਕ ਤੋਂ ਜਦੋਂ ਆਪਾਂ ਸੰਗਰੂਰ ਨੂੰ ਜਾਂਦੇ ਹਾਂ, ਖੇੜੀ ਦੇ ਨਾਲ ਹੀ ਆਉਂਦਾ ਰਸਤੇ 'ਚ ਪੀਲਵਾਲ ਜੀ।
ਹਾਂ, ਈਲਵਾਲ ਖੇੜੀ।
ਹਾਂਜੀ,
ਅੱਛਾ, ਤੇ ਹੁਣ ਉਹਨਾਂ ਦਾ ਕੋਈ ਨਹੀਂ ਉੱਥੇ?
ਇਹ
ਕੋਈ ਨਹੀਂ ਜੀ ਉੱਥੇ।
ਉਹਨਾਂ ਦਾ ਕੋਈ ਨਹੀਂ।
ਉਹਨਾਂ ਨੇ ਸਾਨੂੰ ਇੱਕ ਵਾਰੀ ਕਿਹਾ ਵੀ ਵੀ ਸਾਨੂੰ ਉਹ ਪਿੰਡ ਦੀ ਵੀਡੀਓ ਬਣਾ ਕੇ ਪਾ ਦਿਓ, ਤੇ ਪਰ ਅਸੀਂ ਵੀ ਕੋਸ਼ਿਸ਼ ਕਰੀ ਤੇ ਸਾਡਾ ਬਸ ਸਾਥੋਂ ਲਾਈਨ ਬਣੀ ਨਹੀਂ ਇਹ ਕੰਮ ਦੀ।
ਓਕੇ। ਹਾਂ ਹਾਂ। ਅੱਛਾ,
ਹਾਂ
ਇੱਕ ਸਾਨੂੰ ਉਹਨਾਂ ਨੇ ਕਿਹਾ ਸੀ
ਹੁਣ ਤੁਸੀਂ ਉਸ ਪਰਿਵਾਰ ਨੂੰ, ਜਿਹੜਾ ਪਾਕਿਸਤਾਨ ਵਾਲਾ ਪਰਿਵਾਰ ਹੈਗਾ ਤੁਹਾਡਾ, ਉਹਨੂੰ ਕੁਝ ਕਹਿਣਾ ਚਾਹੋਗੇ?
ਹਾਂ ਹਾਂਜੀ,
ਕੋਈ ਸੁਨੇਹਾ?
ਅਸੀਂ ਤਾਂ ਉਹਨਾਂ ਨੂੰ ਇਹੀ ਕਹਿੰਦੇ ਆ ਵੀ ਜੇ ਤੁਹਾਡੀ ਹਿੰਮਤ ਪੈਂਦੀ ਹੈ ਤੁਸੀਂ ਆਓ, ਫਿਰ ਨਹੀਂ ਅਸੀਂ ਵੀ ਕੋਸ਼ਿਸ਼ ਕਰਾਂਗੇ ਆਉਣ ਦੀ।
ਹਾਂ।
ਪਰਮਟ ਦਾ
ਅੱਛਾ, ਮਿਲਣ ਦੀ ਤਮੰਨਾ ਹੈਗੀ ਆ ਮਤਲਬ।
ਹਾਂਜੀ, ਤੇ ਪੂਰੀ ਤਮੰਨਾ ਜੀ ਮਿਲਣ ਦੀ। ਸਾਡੇ ਚਾਚੇ ਦੀਆਂ ਦੋ ਕੁੜੀਆਂ ਨੇ ਜੀ,
ਬਾਈ ਜੀ,
ਹਾਂ, ਤੁਸੀਂ ਜਾਣੀ ਪਿ- ਪਿਆਰਾ ਖਾਨ ਦੇ।
ਸਾਡੇ ਭੈਣਾਂ ਵਾਂਗੂ।
ਅਹ,
ਹਾਂ, ਭਾਈ ਲਾ ਲਓ ਸਾਡਾ ਚਾਚਾ, ਮਾਸੀ ਦਾ ਪੁੱਤ, ਉਹਦੀਆਂ ਦੋ ਕੁੜੀਆਂ ਨੇ, ਛੇ ਮੁੰਡੇ ਤੇ ਉਹਦੇ ਜੀ।
ਹਾਂ, ਠੀਕ ਹੈ। ਅੱਛਾ।
ਤੇ ਇੱਕ ਮੁੰਡਾ ਤਾਂ ਸਰਬਰ ਸੀ ਉਹਦਾ ਨਾਂ, ਉਹ ਸਾਊਦੀ ਅਰਬ ਦੇ ਵਿੱਚ ਕੰਮ ਕਰਦਾ ਸੀਗਾ, ਮਤਲਬ ਇਹਦਾ ਵੈਲਡਿੰਗ ਦਾ ਕੰਮ।
ਹਾਂ। ਓਕੇ।
ਉਹ ਜਦੋਂ ਕਰੋਨਾ ਹੋਈ, ਕਰੋਨਾ ਤੋਂ ਪਹਿਲਾਂ ਸਾਡੀ ਮਤਲਬ ਇਹ ਗੱਲਬਾਤ ਹੋਣ ਲੱਗੀ ਆ ਉਹਦੇ ਨਾਲ ਕਰੋਨਾ ਦੇ ਵਿੱਚ ਸਟਾਰਟਿੰਗ 'ਚ।
ਹਾਂ ਹਾਂ। ਓਕੇ।
ਤੇ ਜਦੋਂ ਕਰੋਨਾ ਦਾ ਚੱਲ, ਮੇਰਾ ਨਾਮ Jeet Khan ਹੈ ਜੀ।
ਆਪਣਾ ਨਾਂ, ਆਪਣਾ ਨਾਂ ਦੱਸਿਓ। Jeet Khan, ਜਾਣੀ Leeloo Khan ਦੇ ਭਰਾ ਹੋ ਤੁਸੀਂ?
ਹਾਂਜੀ।
ਹਾਂ, ਠੀਕ ਹੈ।
ਤੇ ਉਸ ਤੋਂ ਬਾਅਦ ਉਹਨੇ ਮੇਰੇ ਬੇਟੇ ਨੂੰ ਕਿਹਾ, ਇਹਨੂੰ ਵੱਡੇ ਨੂੰ, ਰਾਜਨ ਨੂੰ, ਵੀ ਤੂੰ ਇੱਥੇ ਆ ਜਾ ਸਾਊਦੀ ਅਰਬ ਮੇਰੇ ਕੋਲੇ, ਵੀ ਮੈਂ ਤੇਰਾ ਇੱਥੇ ਸੈਟਿੰਗ ਮੈਟਿੰਗ ਸਾਰੀ ਕਰੂੰਗਾ।
ਹੂੰ ਹੂੰ ਹੂੰ। ਹਾਂ
ਤੇ ਇਹਦੇ ਨਾਲ ਸਾਡੇ ਨਾਲ ਉਹਦਾ ਇੰਨਾ ਪਿਆਰ ਵਧਿਆ ਉੱਥੋਂ, ਦੋ ਦੋ ਘੰਟੇ ਗੱਲ ਚੱਲੀ ਜਾਇਆ ਕਰੇ ਫੋਨ ਤੇ।
ਹਾਂ।
ਅੱਛਾ।
ਸਾਡੇ ਨਾਲ।
ਹਾਂ।
ਇੰਨਾ ਉਹਨੂੰ ਸਾਰਾ ਪਤਾ ਸੀ ਇੱਧਰ ਬਾਰੇ ਕੀ ਕੁਛ ਹੋਇਆ ਸੀ।
ਓਕੇ। ਹੂੰ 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 ਹੂੰ
ਜਿਵੇਂ ਹੁਣ ਆਪਾਂ ਇਹ ਵੱਡੇ ਭਾਈ ਦੱਸ ਰਹੇ ਨੇ ਤੁਹਾਨੂੰ, ਇਹਦੇ ਬਾਰੇ ਸਾਰਾ ਪਤਾ ਸੀ ਉਹਨੂੰ। ਉਸ ਤੋਂ ਬਾਅਦ ਕੀ ਹੋਇਆ ਜੀ, ਕਰੋਨਾ ਦੇ ਵਿੱਚ ਉਹਨੇ ਛੁੱਟੀ ਪਵਾ ਲਈ ਆਪਦੀ ਵਾਪਸੀ ਦੀ।
ਹੂੰ ਹੂੰ।
ਵਾਹਿਆ ਜਾ ਕਰੋਨਾ ਦੇ ਵਿੱਚ ਹੋਇਆ ਮਾੜਾ ਜਿਹਾ ਜ਼ੁਕਾਮ ਖੰਘ ਹੋਈ, ਹਸਪਤਾਲ ਦੇ ਵਿੱਚ ਗਿਆ, ਨਾਲ ਦੀ ਨਾਲ ਬਸ ਇੰਤਕਾਲ ਹੋ ਗਿਆ।
ਓਏ ਹੋਏ। ਹੂੰ
ਉਹ ਉੱਥੇ ਹੀ ਦਫਨਾਇਆ ਗਿਆ ਜੀ ਉਹ।
ਹੂੰ।
ਬਾ ਉਸ ਤੋਂ ਬਾਅਦ ਛੋਟੇ ਭਾਈ ਵੀ ਨੇ ਉੱਥੇ ਦੋ,
ਅੱਛਾ।
ਸਾਊਦੀ ਅਰਬ ਜੀ,
ਸਾਊਦੀ ਅਰਬ 'ਚ ਹੀ, ਤੇ ਇੱਕ ਉਹਨਾਂ ਦਾ ਭਾਈ ਹੈ ਉਹ ਤੋਂ ਛੋਟਾ ਅਖਤਰ, ਉਹ ਦੁਬਈ ਦੇ ਵਿੱਚ ਹੈ,
ਹਾਂ ਹਾਂ।
ਉਹ ਦੁਬਈ ਚ ਹੈ।
ਉਹਦਾ ਉੱਥੇ ਕਾਰੋਬਾਰ ਹੈ।
ਅੱਛਾ।
ਹਾਂ, ਉਹ ਫਿਰ ਇਹ ਜਿਹੜੀ ਦੋ ਕੁੜੀਆਂ ਨੇ ਚਾਚੇ ਦੀਆਂ, ਉਹ ਇੱਕ ਦੇ ਘਰ ਵਾਲਾ ਤਾਂ ਫੁੱਫੜਾ ਜਿਹੜਾ ਬੱਚਿਆਂ ਦਾ ਲਾ ਲਓ ਸਾਡਾ ਭਣੋਈਆ, ਤੇ ਉਹ ਤਾਂ ਪਹਿਲਾਂ ਤਾਂ ਦੁਬਈ 'ਚ ਹੀ ਟਰੱਕ ਚਲਾਉਂਦਾ ਸੀ, ਹੁਣ ਉਹ ਵੀ ਇੰਗਲੈਂਡ ਨੂੰ ਵਗ ਗਿਆ।
ਹੂੰ ਹੂੰ ਹੂੰ। ਅੱਛਾ।
ਹਾਂ, ਉਹ ਕੁੜੀਆਂ ਕੋਲੇ, ਵੱਡੀ ਕੁੜੀ ਕੋਲੇ ਦੋ ਬੇਟੀਆਂ ਬੇਟੀਆਂ ਨੇ।
ਹੂੰ।
ਤੇ ਆ ਇੱਕ ਦਾ ਨਾਂ ਤਾਂ ਸ਼ਬਾਨਾ ਹੈ ਜੀ।
ਉਹਨਾਂ ਦੇ ਨਾਂ ਪਤਾ ਕੁਛ? ਸ਼ਬਾਨਾ।
ਹਾਂ, ਇੱਕ ਦਾ ਨਾਂ ਨਜਮ ਹੈ।
ਅੱਛਾ। ਨਜਮਾ।
ਹਾਂ, ਦੋ ਕੁੜੀਆਂ।
ਅੱਛਾ ਅੱਛਾ। ਹੂੰ।
ਉਹਨਾਂ ਨਾਲ ਸਾਡੀ ਮੇਰੀ ਬੇਟੀ ਦੀਆਂ ਬਹੁਤ ਗੱਲਾਂ ਹੁੰਦੀਆਂ ਨੇ ਫੋਨ ਤੇ।
ਅੱਛਾ।
ਹਾਂ, ਉਹ ਆਮ ਹੀ ਗੱਲਾਂ ਕਰਦੀਆਂ ਰਹਿੰਦੀਆਂ ਨੇ।
ਉਹ ਕਹਿੰਦੇ
ਓਕੇ।
ਹਾਂ, ਤੇ ਸਾਡੀ ਤਮੰਨਾ ਜੀ ਵੀ ਇਹ ਹੋਈ ਸੀ ਵੀ
ਦਿੱਲੀ ਆਉਣ ਨੂੰ ਵੀ ਤਾਈਓ ਕਹਿੰਦੀਆਂ ਨੇ।
ਹਾਂ
ਦੋਨੇ ਭੈਣਾਂ ਨੂੰ ਅਸੀਂ ਸੂਟ ਕਾਲੇ ਰੰਗ ਦੇ ਕਢਾ ਕੇ ਵੀ ਕਿਸੇ ਲੋਟ ਪਹੁੰਚਾਈਏ।
ਹਾਂ।
ਕਿਹਾ ਵੀ ਸੀ ਉਹਨਾਂ ਨੇ,
ਓਕੇ ਓਕੇ।
ਹਾਂ,
ਹੂੰ
ਕਿਹਾ ਵੀ ਸੀ ਉਹਨਾਂ ਨੇ ਵੀ
ਫੇਰ ਇਹ ਰੌਲਾ ਪੈ ਗਿਆ ਬਾਰਡਰ ਤੇ।
ਹੂੰ ਹੂੰ।
ਫਿਰ ਅਸੀਂ ਐਂ ਡਰ ਗਏ ਵੀ ਕਿਤੇ ਐ ਨਾ ਕਹਿ ਦੇਣ ਵੀ ਖਬਰ ਨਹੀਂ ਇਹ
ਆ
ਅਸੀਂ ਫੋਨ ਤੋਂ ਵੀ ਝਿਜਕਦੇ
ਦੂਜੇ ਨੂੰ, ਅਸੀਂ ਡਰ ਗਏ,
ਦੂਜੇ ਲੋਟ ਵੀ
ਰਹਿੰਦੇ ਹਾਂ ਜੀ,
ਫੋਨ ਫੋਨ ਤੋਂ ਵੀ ਡਰ ਗਏ ਅਸੀਂ।
ਖਾਣੀ ਜਸੂਸੀ ਕਰਦੇ ਨੇ।
ਅਸੀਂ ਫੋਨ ਤੋਂ ਵੀ ਝਿਜਕਦੇ ਰਹਿੰਦੇ ਹਾਂ ਵੀ ਕਿਤੇ
ਹਾਂ,
ਹੂੰ।
ਇਹਨਾਂ ਦਾ ਪਾਈ ਲੈਣਾ ਹੈ।
ਕਈ ਵਾਰੀ ਕਹਿ ਦੇਣ ਵੀ ਤੁਸੀਂ ਤਾਂ ਬਲੈਕਮੇਲ ਕਰਦੇ ਹੋ, ਫਲਾਣਾ ਕਰਦੇ ਹੋ।
ਹਾਂ ਹਾਂ, ਬਿਲਕੁਲ।
ਅਸੀਂ ਡਰਦੇ ਫੋਨ ਵੀ ਘੱਟ ਲਾਉਂਦੇ ਹਾਂ।
ਫੋਨ ਤੁਸੀਂ ਕਾਹਦੇ ਤੇ ਕਰਦੇ ਹੋ? WhatsApp ਕਰਦੇ ਹੋ, ਸਿੱਧਾ ਕਰਦੇ ਹੋ?
WhatsApp ਤੇ ਵੀਡੀਓ ਕਾਲ ਵੀ ਲਾ ਲੈਂਦੇ ਹਾਂ ਅਸੀਂ।
WhatsApp ਤੇ, ਠੀਕ। ਓਕੇ।
ਹਾਂ, ਵਧੀਆ ਚੱਲਦੀ ਹੁੰਦੀ ਆ ਫੁੱਲ, ਬਹੁਤ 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 ਦੇਰ ਤੱਕ
ਸਾਨੂੰ ਸਾਨੂੰ ਨੇ
ਕਿਹੜੇ ਵੇਲੇ ਕਰਦੇ ਹੋ ਤੁਸੀਂ?
ਸ਼ਾਮ ਨੂੰ।
ਅੱਛਾ।
ਹਾਂ
ਆਪਣੇ ਨਾਲੋਂ ਹੈਗਾ ਫਰਕ ਟਾਈਮ।
ਸਾਨੂੰ ਰੇ ਹੋਰ ਸ਼ੱਕ ਪੈ ਗਈ ਸੀ।
ਹਾਂ
ਸਾਡੇ ਮਸੀਤ ਜਿਹੜੇ ਥਾਂ ਮੰਗਿਆ ਸੀ ਪਿੰਡ ਵਾਲਿਆਂ ਤੋਂ, ਉਦੋਂ ਇਹਨਾਂ ਨੇ ਪੀਤੇ ਨੇ ਕਹਿਤਾ, ਕਹਿੰਦਾ ਇਹ ਕਿਹੜਾ ਉਰੇ ਦੇ ਨੇ, ਇਹਨਾਂ ਕੋਲੇ ਤਾਂ ਖਾੜਕੂ ਆਉਂਦੇ ਨੇ, ਇਹ ਕਿਹੜਾ ਮੁਸਲਮਾਨ ਨੇ ਉਰੇ ਦੇ, ਇਹ ਤਾਂ ਹਣੀ ਨਹੀਂ ਉਰੇ ਦੇ, ਇਹ ਤਾਂ ਇਹਨਾਂ ਦੇ ਤਾਂ ਮਸੀਤ 'ਚ ਖਾੜਕੂ ਆਉਂਦੇ ਨੇ।
ਹਾਂ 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 ਹਾਂ। ਅੱਛਾ। ਹਾਂ ਹਾਂ।
ਅਸੀਂ ਡਰ ਗਏ ਵੀ ਕਿਤੇ ਮੈਂ ਇਹੋ ਜਿਹਾ ਸਿਆਪਾ ਹੀ ਨਾ ਪਾ ਦੇਣ।
ਅੱਛਾ। ਹੁਣ ਮਸੀਤ ਬਣ ਬਣੀ ਹੋਈ ਹੈ ਇੱਥੇ?
ਹਾਂਜੀ, ਹਾਂ, ਮਸੀਤ ਲੱਗੀ ਆਪਣੀ
ਹਾਂ, ਉਰੇ ਬਣੀ ਗਈ ਹੈ।
ਓਕੇ।
ਆ ਇੱਥੇ
ਉਹ ਉਹ ਪੀਤੇ ਤੋਂ ਕਹਾਤਾ
ਵਧੀਆ ਬਣੀ ਹੋਈ ਹੈ। ਅੱਛਾ।
ਤਾਂ ਨਮਾਜ਼ ਪੜ੍ਹਦੇ ਹਾਂ ਜੀ ਅਸੀਂ।
ਸਾਡੀ, ਉਹ ਸਾਡੇ ਸਾਰਿਆਂ ਨੂੰ ਫਿਰ ਡਰ ਜਾ ਹੋ ਗਿਆ ਵੀ
ਤੇ ਤਾਂ ਮੇਰੇ ਨੇ
ਠੀਕ ਹੈ।
ਕਿਤੇ ਇਹੋ ਜਿਹੇ ਵਿੱਚ ਫਿਰ ਦੂਜੇ ਦੇ ਜਿਵੇਂ ਪ੍ਰਧਾਨ ਕਿਤੇ ਜਿਵੇਂ
ਕਹਾ ਤਾ
ਹੂੰ ਹੂੰ ਹੂੰ
ਇਹ ਕਹਿਣ ਲੱਗ ਗਏ ਵੀ ਇਹ ਆਪਣੇ ਜੱਦੀ ਮਾਲ ਡਿਸਪੈਂਸਰੀ ਕੋਲੇ ਘਰ ਹੈ, ਪਹਿਲਾਂ ਜੱਦੀਆਂ
ਕੜੀ ਆ। ਹਾਂ, ਫਿਰ ਉਸ ਤੋਂ ਬਾਅਦ ਹੋਇਆ ਥੋੜੇ ਜਿਹੇ ਦਿਨਾਂ ਬਾਅਦ।
ਹੂੰ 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 ਹੂੰ
ਮੋਰੀ ਕਰਦਾ ਸੀਗਾ। ਕੌਣ ਕਹਿੰਦਾ ਇਹ ਤਾਂ ਉਰੀ ਦੀ ਆ ਜਿੱਦੇ ਦਾ ਪਿੰਡ ਵੱਜੇ। ਫੇਰ ਭਾਈ ਕੋਈ ਸਾਰਿਆਂ ਨੇ ਹੋਰ ਲੋਕ ਹੋ ਗਏ ਸਾਡੇ ਕੰਨੀ
ਹੂੰ। ਅੱਛਾ, ਇੱਕ ਗੱਲ ਦੱਸੋ, ਜਿਹੜੀ ਅ, ਮਤਲਬ ਤੇਰੇ ਅ, ਸਹੁਰੇ ਕਿਹੜੇ ਪਿੰਡ ਨੇ?
ਕਰਵਾਣੂ
ਕਲਵਾਣੂ। ਤੇ ਇਹ ਮੇਰਾ ਖਿਆਲ ਹੈ ਆਪਣਾ
ਹਾਂਜੀ
ਜੀਤ ਦੇ ਵੀ।
ਜੀਤ ਦੇ ਵੀ ਉੱਥੇ ਨੇ।
ਹਾਂ, ਨਾ ਅੱਡ ਘਰ ਹੈ।
ਇੱਕੋ ਇੱਕੋ ਘਰ ਅੱਡ ਅੱਡ ਘਰ ਹੈਗੇ? ਅੱਛਾ, ਤੇ ਉਹਨਾਂ ਦੇ ਪਰਿਵਾਰਾਂ ਦੀ ਕੋਈ ਘਟਨਾ ਤੁਹਾਡੇ ਯਾਦ ਹੋਵੇ ਜਾਂ ਸਾਬਰੀ ਨੇ ਦੱਸੀ ਹੋਵੇ ਤੁਹਾਨੂੰ?
ਬਸ ਉਹਨਾਂ ਦੀ ਨਹੀਂ ਐਸੀ ਪੂਰੀ ਸਟੋਰੀ।
ਤੁਹਾਡੀ ਬ- ਜਿਹੜੀ ਪਤਨੀ ਸੀਗੀ ਅ, ਪਹਿਲਾਂ ਵਾਲੀ ਅ, ਸਾਬਰੀ, ਜਿਨ੍ਹਾਂ ਦੀ ਮੌਤ ਹੋ ਗਈ ਸੀਗੀ ਉੱਨੀ ਸੌ ਮੇਰੇ ਖਿਆਲ ਸਤਾਸੀ ਦੇ ਵਿੱਚ, ਹਨਾ?
ਹਾਂ। ਹਾਂ। ਹਾਂ।
ਤੇ ਅ, ਉਹਨਾਂ ਨੇ ਕੋਈ ਕਹਾਣੀ ਸੁਣਾਈ ਹੋਵੇ ਉਹਨਾਂ ਦੇ ਪਰਿਵਾਰ ਦੀ ਇਹਦੇ ਨਾਲ ਸੰਬੰਧਿਤ, ਹੱਲਿਆਂ ਵਾਲੇ?
ਉਹਨਾਂ ਦੇ ਮਾਮੇ ਗਏ ਹੋਏ ਨੇ ਜੀ ਪਾਕਿਸਤਾਨ।
ਅੱਛਾ।
ਹਾਂ।
ਹਾਂਜੀ, ਉਹਨਾਂ ਦਾ ਪਰਿਵਾਰ ਗਿਆ ਹੋਇਆ।
ਅਗਰਾਹਾਂ ਵਾਲੇ।
ਓਕੇ, ਅਗਰਾਹਾਂ ਵਾਲੇ।
ਅਗਰਾਹਾਂ ਵਾਲੇ।
ਹਾਂ।
ਕਾਕਾ ਨਹੀਂ ਆਉਂਦਾ ਹੁੰਦਾ ਸੀ ਉਗਰਾਹਾਂ ਵਾਲਾ ਆਪਣੇ?
ਇੱਕ ਤੁਹਾਡੇ ਅਰਬ ਕੰਟਰੀਆਂ ਚੋਂ ਆਇਆ ਸੀ ਇੱਕ ਵਾਰੀ, ਮੈਨੂੰ ਮਿਲਾਇਆ ਸੀਗਾ ਤੁਸੀਂ ਬੰਦਾ ਇੱਥੇ।
ਕਿਹੜਾ ਆਇਆ ਸੀ?
ਅਰਬ ਦੇਸ਼ਾਂ ਦੇ ਵਿੱਚੋਂ ਕੋਈ ਆਇਆ ਸੀਗਾ, ਅਹ ਮੇਰੇ ਹੁਣ ਨਾਂ ਨਹੀਂ ਉਹਦਾ ਯਾਦ ਆ ਰਿਹਾ।
ਕੱਪੜੇ ਜਿਹੇ ਨੂੰ ਦੇ ਕੇ ਭੇਜਿਆ ਸੀਗਾ।
ਉਹ ਆਇਆ ਸੀ।
ਮੈਨੂੰ ਮਿਲਾਇਆ ਸੀ ਤੁਸੀਂ ਉਹ।
ਹੂੰ।
ਹਾਂ, ਅੱਛਾ, ਉਹਨਾਂ ਦੇ ਦੋ ਮਾਮੇ ਗਏ ਹੋਏ ਨੇ?
ਹਾਂਜੀ, ਉਗਰਾਹਾਂ ਤੋਂ।
ਉਗਰਾਹਾਂ ਤੋਂ।
ਹਾਂ।
ਉਹਨਾਂ ਨਾਲ ਤਾਂ ਨਹੀਂ ਕੋਈ ਰਾਬਤਾ ਹੋਇਆ?
ਦੋ ਮਾਮੀਆਂ।
ਹੋਇਆ ਜੀ, ਉਹ ਤਾਂ ਉਹ ਤਾਂ ਆ ਕੇ ਵੀ ਗਏ ਨੇ ਇੱਕ ਵਾਰੀ।
ਉਹ ਤਾਂ ਆ ਵੀ ਗਏ ਸੀ।
ਅੱਛਾ ਅੱਛਾ।
ਛੀ ਜੀ ਆਏ ਸੀ।
ਇਹ ਇਹ ਮਤਲਬ ਉਹਨਾਂ ਦੇ ਤਾਂ ਨਹੀਂ ਪਰਿਵਾਰ ਦਾ ਕੋਈ ਬੰਦਾ ਮਾਰਿਆ ਗਿਆ ਉਦੋਂ?
ਨਾ, ਉਹਨਾਂ ਦੇ ਪਰਿਵਾਰ ਦਾ ਨਹੀਂ ਕੋਈ ਵੀ ਮਾਰਿਆ ਗਿਆ।
ਅੱਛਾ ਅੱਛਾ।
ਉਹ ਪਰਿਵਾਰ ਦਾ ਦੋ ਉਰੇ ਰਹਿ ਗਏ,
ਉਹ ਬਿਆਸੀ ਚ ਆਏ ਸੀ।
ਹੂੰ।
ਦੋ ਪਾਕਿਸਤਾਨ ਨੂੰ ਚਲੇ ਗਏ।
ਹੂੰ।
ਉਹਨਾਂ ਦਾ ਉੱਧਰ ਵੀ ਪਰਿਵਾਰ ਪੂਰਾ ਸੀ, ਇੱਧਰ ਵੀ।
ਹੂੰ ਅੱਛਾ।
ਇਹ ਜਿਹੜੀ ਮੇਰੇ ਘਰ ਵਾਲੀ ਸੀ ਸਾਬਰੀ, ਇਹਨਾਂ ਦਾ ਪਿਓ ਉਹਨਾਂ ਨੂੰ ਭਾਖੜਾ ਬਣਦੀ ਸੀ।
ਹਾਂ। ਹੂੰ।
ਉੱਥੇ ਕੰਮ ਕਰਦਾ ਸੀ ਦਿਹਾੜੀ ਤੇ।
ਜੀ।
ਤਾਂ ਉੱਥੇ ਬੁਖਾਰ ਚੜ ਗਿਆ।
ਹੂੰ।
ਉੱਥੇ ਟੀਕਾ ਲਾਇਆ ਤੋਂ ਡਾਕਟਰ ਨੇ ਪੁੜੇ 'ਚ, ਉਹ ਟੀਕਾ ਪੱਕ ਗਿਆ।
ਹੂੰ। ਅੱਛਾ।
ਪੱਕਣ ਦੇ ਕਾਰਨ ਬਸ ਉਹ ਉਹਦੀ ਮੌਤ ਹੋ ਗਈ।
ਓਕੇ।
ਇਹ ਫਿਰ ਉਹ ਪਿੰਡ ਛੱਡ ਕੇ ਫਿਰ ਉਗਰਾਹਾਂ ਵਾਲੇ ਨਾਨਕਿਆਂ ਨੇ ਪਾਲੇ ਇਹ।
ਹੂੰ।
ਕਿੰਨੇ।
ਅੱਛਾ, ਜਿਵੇਂ ਮਲੇਰ ਕੋਟਲੇ ਮਤਲਬ ਮੁਹੰਮਦ ਸ਼ੇਰ ਖਾਨ ਨੇ ਹਾਅ ਦਾ ਨਾਰਾ ਮਾਰਿਆ ਸੀ ਸਾਹਿਬਜ਼ਾਦਿਆਂ ਨੂੰ ਜਦੋਂ ਹੁ- ਹੁਕਮ ਹੋਇਆ, ਉਸ ਕਰਕੇ ਮਲੇਰ ਕੋਟਲੇ ਕੋਈ ਕਤਲੇਆਮ ਨਹੀਂ ਹੋਇਆ, ਮਤਲਬ ਉੱਥੇ।
ਹਾਂ।